ਕਿ ਨੁਕਸਾਨ ਤਾਂ ਨਹੀਂ ਹੋ ਗਿਆ ਤੁਹਾਨੂੰ ਕਿਤੇ?
ਬਿਲਕੁਲ ਉੱਦਾਂ।
ਹਜ਼ਾਰ ਰੁਪਏ ਦਾ ਇਹਨਾਂ ਨੂੰ ਲਗਾਤਾ ਆਪਾਂ ਨੇ ਵੋਲਟਾਸ ਦਾ। ਜੈ ਮਾਤਾ ਦੀ ਦੋਸਤੋ, ਭਵਾਨੀਗੜ੍ਹ ਦੇ ਕੋਲੋਂ ਚੰਨੋ ਪਿੰਡ ਤੋਂ ਵੀਰ ਜੀ ਆਏ ਨੇ ਏਸੀ ਲੈਣ ਲਈ। ਇਹਨਾਂ ਦਾ ਨਾਮ ਹੈ ਭਗਵਾਨ ਸਿੰਘ ਔਰ ਇਹ ਵੋਲਟਾਸ ਦਾ ਏਸੀ ਲੈ ਰਹੇ ਨੇ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਲਗਾਤਾ ਵੀਰ ਜੀ ਨੂੰ। ਬੱਤੀ ਹਜ਼ਾਰ ਰੁਪਏ ਦਾ ਇਹਨਾਂ ਨੂੰ ਲਗਾਤਾ ਆਪਾਂ ਨੇ ਵੋਲਟਾਸ ਦਾ ਡੇਢ ਟਨ ਦਾ ਇਨਵਰਟਰ ਏਸੀ ਔਰ ਨਾਲ ਦਿੱਤਾ ਬ੍ਰਾਂਡਡ ਮਤਲਬ ਸਟੈਪਲਾਈਜ਼ਰ, ਉਹ ਵੀ ਇਹਨਾਂ ਨੂੰ ਬਹੁਤ ਹੀ ਬੈਸਟ ਪ੍ਰਾਈਸ ਤੇ ਲਗਾਤਾ, ਮਤਲਬ ਵਰਲਪੂਲ ਦਾ ਲਗਾਤਾ ਇਹਨਾਂ ਨੂੰ ਬਹੁਤ ਹੀ ਬੈਸਟ ਪ੍ਰਾਈਸ। ਔਰ ਬਾਕੀ ਵੀਰ ਨੂੰ ਪੁੱਛਾਂਗੇ ਇਹਨਾਂ ਨੂੰ ਇੱਥੇ ਆ ਕੇ ਕੁਝ ਫਾਇਦਾ ਹੋਇਆ ਜਾਂ ਕਿਵੇਂ, ਜੋ ਮਤਲਬ ਇਹਨਾਂ ਨੇ ਰੀਲਸ ਦੇਖਿਆ ਸੀ ਉਦਾਂ ਹੀ ਆ, ਇਹ ਨੁਕਸਾਨ ਤਾਂ ਨਹੀਂ ਹੋ ਗਿਆ ਤੁਹਾਨੂੰ ਕਿਤੇ?
ਬਿਲਕੁਲ ਉੱਦਾਂ ਹੀ ਹੈ ਜੀ, ਕੋਈ ਨੁਕਸਾਨ ਨਹੀਂ ਹੋਇਆ ਜੀ।
ਹਾਂਜੀ, ਦੱਸ ਦਿਓ ਕਿਤੇ ਹੋਰ ਜਾਂ ਅੰਦਰੋਂ ਅੰਦਰੋਂ ਨਾ ਕਹੀਏ ਕਿ ਉਹ ਕਿੱਥੇ ਨੁਕਸਾਨ ਹੋ ਗਿਆ।
ਨਾ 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 ਨਾ, ਤਾਂ ਹੀ ਮਹੀਨਾ ਲੇਟ ਆਏ ਤਾਂ ਹੀ ਉਰੇ ਆਏ।
ਮਤਲਬ ਠੀਕ ਲੱਗਿਆ?
ਹਾਂ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ।
ਕਿਤੇ ਰੇਟ ਰੂਟ ਟਰਾਈ ਕਰਿਆ ਸੀ ਕਿ ਨਹੀਂ ਕਰਿਆ?
ਨਾ ਜੀ ਨਾ ਜੀ ਨਾ।
ਪਰ ਵਿਸ਼ਵਾਸ ਦੀ ਗੱਲ ਹੈ ਜੀ, ਰੇਟ ਵੀ ਨਹੀਂ ਟਰਾਈ ਕੀਤਾ ਇਹਨਾਂ ਨੇ, ਫਿਰ ਵੀ ਇਹਨਾਂ ਨੂੰ ਲੱਗਦਾ ਕਿ ਹਾਂ Deepak ਕੋਲੇ ਫਾਇਦਾ ਹੀ ਹੋਇਆ, ਨੁਕਸਾਨ ਨਹੀਂ ਹੋਇਆ। ਹੈ ਜੀ?
ਹਾਂ ਜੀ ਹਾਂ, ਬਹੁਤ ਫਾਇਦਾ ਹੋਇਆ ਜੀ।
ਚਲੋ thank you ਜੀ, ਜੈ ਮਾਤਾ ਦੀ, ਬਹੁਤ ਬਹੁਤ ਧੰਨਵਾਦ ਜੀ।